ਨਹਰ ਪਜਮ ਸਿੰਘ 27 ਸ਼੍ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਈ ਸ਼੍ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਵੱਖ-ਵੱਖ ਇਤਿਹਾਸਕ ਦਿਹਾੜਿਆਂ ਤੇ ਪਾਕਿਸਤਾਨ ਸਥਿਤ ਜਿਹੜੇ ਗੁਰਦੁਆਰਾਂ ਉਹਨਾਂ ਦੀ ਯਾਤਰਾ ਵਾਸਤੇ ਸਿੱਖ ਸ਼ਰਧਾਲੂਆਂ ਨੂੰ ਜਿੱਥੇ ਭੇਜੇ ਜਾਂਦੇ ਆ ਜਿਹਦੇ ਵਿੱਚ ਵਿਸਾਖੀ ਜਿਹੜੀ ਖਾਲਸਾ ਸਾਜਨਾ ਦਿਨ ਆ ਇਹ ਵੀ ਇੱਕ ਐਮ ਦਿਹਾੜਾ ਵਾ ਇਹਦੇ ਤੇ ਵੀ ਹਰ ਵਾਰ ਭੇਜਿਆ ਜਾਂਦਾ ਤੇ ਇਸ ਵਾਰ ਵੀ ਇਹ ਜਥਾ ਜਿਹੜਾ ਵਾ ਉਪਰ 10 ਦਸਤਰੀਕ ਨੂੰ ਇਤੋਂ ਸ਼੍ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਤੋਂ ਰਵਾਨਾ ਕੀਤਾ ਜਾਣਾ ਕਿੰਨੇ ਚਾਤ ਚੋਂ ਲੱਜਾਰੇ ਸੀ ਇਹਦੇ ਚ ਸਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 1900 ਤੇ 42 ਜਿਹੜੇ ਨਾਮ ਆ ਪਾਸਪੋਰਟ ਆ ਉਹ ਭੇਜੇ ਗਏ ਸੀ ਤੇ ਸਾਨੂੰ 1942 ਸਾਰੇ ਦੇ ਸਾਰੇ ਜਾਨੀ ਕਿ 100% ਸਾਨੂੰ ਜਿਹੜੇ ਵੀਜ਼ੇ ਪ੍ਰਾਪਤ ਹੋਏ ਆ ਪਤਵਾਰ ਜੀ ਇਹ ਦੇਖਿਆ ਗਿਆ ਜੀ ਕਾਫੀ ਦਿਹਾਕੇ ਬਾਅਦ ਅਸੀਂ ਕਹਿ ਲਈਏ ਇੰਨੇ ਵੀਜ਼ੇ ਮਿਲੇ ਨੇ ਜਿੰਨੇ ਤੁਸੀਂ ਮਤਲਬ ਅਪਲੋਡ ਕੀਤੀ ਹੈ ਉਨੇ ਹੀ ਵੀਜ਼ੇ ਮਿਲੇ ਨੇ ਕਿਹਨੇ ਦੇਖ ਰਹੇ ਇਸ ਨੂੰ ਦੇਖੋ ਸ਼੍ਰੋਮਣੀ ਪ੍ਰਾਪਤੀ ਮੰਨਦੇ ਆ ਦੇਖੋ ਜਦੋਂ ਪਰਮ ਜੀ ਹਰ ਵਾਰ ਜਦੋਂ ਸ਼ਰਧਾਲੂ ਆ ਕੇ ਪਾਸਪੋਰਟ ਜਮ੍ਹਾਂ ਕਰਾਉਂਦੇ ਆ ਸ਼ਰੂਮਣੀ ਗੁਰਦੁਆਰਾ ਪਰੋਂਦੇ ਕਮੇਟੀ ਕੋ ਅਸੀਂ ਦੂਤਾਵਾਸ ਕੋਲ ਭੇਜ ਦਿੰਨੇ ਆ ਦਿੱਲੀ ਜਿਹੜੀ ਪਾਕਿਸਤਾਨ ਸਫਤ ਕਰਨਾ ਜਦੋਂ ਅਸੀਂ ਉਹ ਪਾਸਪੋਰਟ ਭੇਜਦੇ ਆ ਤੇ ਸ਼ਰਧਾਲੂ ਦੇ ਮਨ ਚ ਉਸੇ ਵੇਲੇ ਹੀ ਐ ਲੱਗਦਾ ਉਹਨੂੰ ਕਿ ਸ਼ਾਇਦ ਮੇਰਾ ਵੀਜ਼ਾ ਲੱਗ ਜਾਣਾ ਤੇ ਮੈਂ ਪਾਕਿਸਤਾਨ ਜਾ ਕੇ ਜਿਹੜੇ ਸਾਡੇ ਵਿਛਰੇ ਗੁਰਧਾਮ ਆ ਉਹਨਾਂ ਦੇ ਦਰਸ਼ਨ ਕਰਨੇ ਆ ਤੇ ਜਦੋਂ ਵੀਜ਼ਾ ਨਹੀਂ ਪ੍ਰਾਪਤ ਹੁੰਦਾ ਕਿਸ ਨੂੰ ਉਦੋਂ ਉਹਦੇ ਮਨ ਨੂੰ ਸੱਟ ਵੱਜਦੀ ਐ 8:30 ਪੁੱਜਦੀ ਐ ਤੋ ਇਸ ਵਾਰ ਜਿਹੜੇ ਸਾਰੇ ਸ਼ਰਧਾਲੂਆਂ ਨੂੰ ਵੀਜ਼ੇ ਮਿਲੇ ਆ ਇੱਕ ਬਹੁਤ ਚੰਗੀ ਗੱਲ ਆ ਅਸੀਂ ਧੰਨਵਾਦ ਵੀ ਕਰਦੇ ਆ ਚੰਗੀ ਗੱਲ ਦਾ ਧੰਨਵਾਦ ਕਰਨਾ ਚਾਹੀਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹਰ ਸਾਲ ਅਪੀਲਾਂ ਕਰਦੀ ਆ ਹਰ ਵਾਰ ਅਪੀਲਾਂ ਕਰਦੀ ਆ ਕਿ ਵਰਤਮਾਨ ਵਧ ਸ਼ਰਧਾਲੂਆਂ ਨੂੰ ਜੱਥੇ ਜਿਹੜੇ ਵੀਜ਼ੇ ਆ ਉਹ ਦਿੱਤੇ ਜਾਣ ਇਸ ਵਾਰ ਸ਼੍ਰੋਮਣੀ ਕਮੇਟੀ ਦੇ ਜਿਹੜੇ ਮਾਨਯੋਗ ਪ੍ਰਧਾਨ ਸਾਹਿਬ ਨੇ ਸਾਡੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਾਹਿਬ ਉਹਨਾਂ ਨੇ ਪਹਿਲ ਕਦਮੀ ਕਰਕੇ ਤੇ ਇੱਕ ਜਿਹੜਾ ਵਫਦ ਆ ਉਹ ਚ ਪਧਰੀ ਉਹ ਅਸੀਂ ਭੇਜਿਆ ਸੀਗਾ ਜਿਹੜਾ ਹਾਈ ਕਮਿਸ਼ਨਰ ਨੂੰ ਮਿਲ ਕੇ ਆਇਆ ਸੀ ਦਿੱਲੀ ਜਾ ਕੇ ਤੇ ਉਹ ਵਫਦ ਗੱਲ ਕਰਕੇ ਆਇਆ ਸੀ ਕਿ ਸਾਨੂੰ ਸਾਰੇ ਜਿਹੜੇ ਵੀਜ਼ਾ ਉਹ ਦਿੱਤੇ ਜਾਇਆ ਕਰਨ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਇੱਕ ਵੱਡੀ ਸਵਿਧਾਨਿਕ ਸੰਸਥਾ ਵਾਚ ਸਿੱਖਾਂ ਦੀ ਤੇ ਜੇ ਉਹਦੇ ਵੀਜ਼ੇ ਇਦਾਂ ਕੱਟੇ ਜਾਣਗੇ ਤੇ ਸੰਗਤ ਜਿਹੜੀ ਆ ਉਹਨਾਂ ਦਾ ਮਨ ਦੁਖਦਾ ਸੋ ਇਸ ਵਾਰ ਉਹਨਾਂ ਨੇ ਸਾਡੀ ਇਹ ਅਪੀਲ ਜਿਹੜਾ ਵਫਦ ਚ ਗਿਆ ਸੀ ਸਾਡੇ ਮੁਖ ਕੱਤਰ ਸਾਹਿਬ ਸਰਗੁਣ ਸਿੰਘ ਮੰਨਣ ਦੀ ਅਗਵਾਈ ਚ ਗਿਆ ਸੀ ਮੈਂਬਰ ਸਾਹਿਬ ਨਾਲ ਗਏ ਸੀਗੇ ਸੋ ਉਹਨਾਂ ਨੇ ਸਾਡੀ ਜਿਹੜੀ ਇਹ ਅਪੀਲ ਹੈ ਬੇਨਤੀ ਮੰਨੀ ਆ ਅਸੀਂ ਧੰਨਵਾਦ ਕਰਦੇ ਹਾਂ ਕਿ ਇਹ ਮਤਲਬ ਸੰਗਤ ਦੀਆਂ ਭਾਵਨਾਵਾਂ ਦੀ ਕਦਰ ਕੀਤੀ ਗਈ ਹੈ ਮਤਾ ਜੀ ਇਹ ਇੱਕ 其实 ਹੋਰ ਦੇਖੀ ਗਈ ਹੈ ਕਿ ਜਦੋਂ ਜੱਥਾ ਜਾਂਦਾ ਉਹਨਾਂ ਦੇ ਨਾਲ ਵੀ ਸਮਾਨ ਵੀ ਭੇਜਿਆ ਜਾਂਦਾ ਪੁਸਤਕਾਂ ਭੇਜੀ ਜਾਂਦੀਆਂ ਨੇ ਹਾਂ ਹਾਂ ਬਿਲਕੁਲ ਕੋਈ ਸਮਾਨ ਜਾ ਰਿਹਾ ਬਿਲਕੁਲ ਜਿਹੜੀ ਜਿਹੜੀ ਹੈ ਜਿਹੜੀਆਂ ਰੁਟੀਨ ਦੀਆਂ ਚੀਜ਼ਾਂ ਲੋਡ ਹੁੰਦੀਆਂ ਆ ਉੱਥੇ ਉਹ ਜਿਹੜੀ ਸਾਨੂੰ ਹਰ ਵਾਰੀ ਲਿਸਟ ਮਿਲਦੀ ਆ ਉਹ ਅਸੀਂ ਉਹਨਾਂ ਦਾ ਪ੍ਰਬੰਧ ਕਰਦੇ ਆ ਭਾਵੇਂ ਉਹ ਕਿਤਾਬਾਂ ਹੋਣ ਭਾਵੇਂ ਉਹ ਕਕਾਰ ਹੋਣ ਅਮਰ ਸੰਚਾਰ ਵਾਸਤੇ ਸਾਡੇ ਪੰਜ ਪਿਆਰੇ ਸਤਕਾਰਯੋਗ ਜਿਹੜੇ ਨੇ ਪੰਜ ਪਿਆਰੇ ਸਹਿਬਾਨ ਵੀ ਉੱਥੇ ਜਾਂਦੇ ਆ ਅਮਰ ਸੰਚਾਰ ਹੁੰਦਾ ਵਿਸਾਖੀ ਦਾ ਤੇ ਮਹੱਤਵ ਵੀ ਜਿਹੜਾ ਵਾ ਉਹ ਖਾਲਸਾ ਸਾਜਨਾ ਦਾ ਅਮਰ ਸੰਚਾਰ ਦੇ ਨਾਲ ਆ ਤੇ ਇਸ ਕਰਕੇ ਉੱਥੇ ਜਦੋਂ ਅਮਰ ਸੰਚਾਰ ਹੁੰਦਾ ਵਾ ਉਹਦੇ ਲਈ ਇੱਕ ਘਾਰ ਵੀ ਅਸੀਂ ਭੇਜਦੇ ਆਂ ਪੁਸਤਕਾਂ ਭੇਜਦੇ ਆਂ ਹੋਰ ਕਈ ਵਾਰੀ ਹਰਮੋਨੀਅਮ ਤਬਲਾ ਵਗੈਰਾ ਵੀ ਭੇਜਦੇ ਆਂ ਹੋਰ ਸਮਾਨ ਭੇਜਦੇ ਆਂ ਪਾਲਕੀ ਵੀ ਸਮੇਂ-ਸਮੇਂ ਤੇ ਜਿਹੜੀ ਲੋੜ ਹੁੰਦੀ ਹੈ ਉਹ ਜਾਂਦੀਆਂ ਨੇ ਸੋ ਇਹ ਚੰਗੀ ਗੱਲ ਆ ਕਿ ਸੰਗਤ ਉਤਸ਼ਾਹ ਨਾਲ ਜਾਂਦੀ ਆ ਅੱਜ ਤੁਸੀਂ ਦੇਖੋ ਜਦੋਂ ਸਾਰਿਆਂ ਨੂੰ ਵੀਜ਼ੇ ਮਿਲੇ ਆ ਤੇ ਪਾਸਪੋਰਟ ਕਲੈਕਟ ਕਰਨ ਜਿੰਨੇ ਲੋਕ ਆਏ ਆ ਉਹਨਾਂ 'ਚ ਇੱਕ ਵੱਡਾ ਉਤਸ਼ਾਹ ਪਾਇਆ ਜਾ ਰਿਹਾ ਸੋ ਇਹ ਚੰਗੀ ਗੱਲ ਹੁੰਦੀ ਹੈ ਜਦੋਂ ਇਹੋ ਜਿਹੇ ਉਤਸ਼ਾਹ ਨਾਲ ਲੋਕ ਜਾਂਦੇ ਆ ਜੇ ਉੱਥੋਂ ਗੁਰੂ ਮਹਾਰਾਜ ਦੇ ਦਰ ਤੇ ਦਰਸ਼ਨ ਕਰਕੇ ਮੇਰਾ ਨਾਮ surjit singh ਜ਼ਿਲ੍ਹਾ ਗਰਦਾਸਪੁਰ ਤਹਿਸੀਲ ਬਟਾਲਾ ਦਾ ਰਹਿਣ ਵਾਲਾ ਹਾਂ ਅਸੀਂ ਨਨਕਾਣਾ ਸਾਹਿਬ ਜਾ ਰਹੇ ਹਾਂ ਮੈਂ ਅੱਗੇ ਵੀ ਇੱਕ 2022 'ਚ ਗਿਆ ਸੀਗਾ ਹੁਣ ਫੇਰ ਮੈਂ ਦੁਬਾਰਾ ਜਾ ਰਿਹਾ ਸੀ ਜਿੰਨੇ ਆਪਾਂ ਪਾਸਪੋਰਟ ਅਪਲਾਈ ਕੀਤੇ ਸਨ ਸਾਰਿਆਂ ਦੇ ਬੜੇ ਸ਼ਾਂਤੀ ਨਾਲ ਵੀਜ਼ਾ ਮਿਲੇ ਆ ਅਸੀਂ ਪੰਜਾ ਸਾਹਿਬ ਨਨਕਾਣਾ ਸਾਹਿਬ ਗੁਰੂ ਕੇ ਲਾਹੌਰ ਕਰਤਾਰਪੁਰ ਸਾਹਿਬ ਡੇਰਾ ਸਾਹਿਬ ਸਾਰੇ ਹੀ ਦਰਸ਼ਨਦਾਰੀ ਕਰਕੇ ਸੰਗਤਾਂ ਆਉਣੀਆਂ ਨਾਲ ਹੀ ਸੰਗਤਾਂ ਦੇ ਨਾਲ ਜਾਣਾ ਹੈ ਸੰਗਤਾਂ ਦੇ ਨਾਲ ਹੀ ਇਹਨਾਂ ਦੇ ਨਾਲ ਵਾਪਸੀ ਆਉਣਾ ਹੈ ਫੈਮਲੀ ਚੱਲੇ ਕਿ ਫੈਮਲੀ ਸਮੇਤ ਚੱਲੇ ਆ ਫੈਮਲੀਆਂ ਸਮੇਤ ਚੱਲੇ ਆ ਜੀ ਕਿੰਨੇ ਜਣੇ ਦਾ ਵੀਜ਼ਾ ਲਵਾਇਆ ਅਸੀਂ 5 ਜਣੇ ਦਾ ਵੀਜ਼ਾ ਲਵਾਇਆ ਸੀ ਪੰਜਾਂ ਦੇ ਹੀ ਵੀਜ਼ੇ ਲੱਗੇ ਨੇ ਜੀ ਸਾਰਿਆਂ ਦੇ ਵੀਜ਼ਾ ਲੱਗੇ ਆ ਜੀ ਹਾਂਜੀ ਕਿੰਨੇ ਵੀਰ ਚੱਲੇ ਇਹ ਦੂਜੀ ਵਾਰ ਹੀ ਚੱਲੇ ਆ ਜੀ ਦੂਸਰੀ ਵਾਰ ਚੱਲੇ ਆ ਹੁਣ 19 ਤਰੀਕ ਨੂੰ ਵਾਪਸੀ ਆ ਜੀ ਉਹਨੇ ਸੱਜਣਾ ਦੇ ਤੋਂ ਮਿਲਣ ਜਾਣਾਰੇ ਕਿਸ ਤਰ੍ਹਾਂ ਦਾ ਮਨ ਲੱਗਾ ਬਹੁਤ ਵਧੀਆ ਲੱਗਾ ਜੀ ਬਹੁਤ ਹੀ ਵਧੀਆ ਲੱਗਾ ਖਾਸ ਕਰਕੇ ਵਸਾਕੀ ਦਾ ਦਿਹਾੜਾ ਬਹੁਤ ਹੀ ਵਧੀਆ ਲੱਗਾ ਸਾਨੂੰ ਅੱਗੇ ਹਰ ਸਾਲ ਇੱਥੇ ਪੰਜਾਬ 'ਚ ਮਨਾਉਣਾ ਚਾਹੁੰਦੇ ਪਰ ਮਨਾਉਂਦੇ ਸੀ ਹੁਣ ਸਾਨੂੰ ਐਰਕਾ ਮੌਕਾ ਮਿਲਿਆ ਅਸੀਂ ਪਾਕਿਸਤਾਨ ਵਿੱਚ ਵੀ ਜਾ ਕੇ ਆਪਣੇ ਲੈਦੇ ਪੰਜਾਬ ਵਿੱਚ ਜਾ ਕੇ ਤੇ ਮਨਾਵਾਂਗੇ ਸਰਕਾਰਾਂ ਨੂੰ ਪੀਲ ਕਰਨਾ ਚਾਹੀਦੇ ਸਰਕਾਰਾਂ ਨੂੰ ਅਪੀਲ ਕਰਾਵਾਂਗੇ ਜੀ ਇਹ ਜਿੰਨੇ ਵੀ ਵਿਜੇ ਵਾਤਵਾਦ ਦਿੱਤੇ ਜਾਂਦੇ ਆ ਇਹ ਪੰਜਾਬ ਵਾਲਿਆਂ ਨੂੰ ਵਿਜੇ ਦਿੱਤੇ ਜਾਣੇ ਚਾਹੀਦੇ ਆ ਜੀ ਇਹ ਦਰਸ਼ਨਦਾਰੇ ਕਰਨੇ ਚਾਹੀਦੇ ਆ ਜੀ ਇਹ ਸਾਡਾ ਗੁਰੂਆਂ ਦਾ ਪੀਰਾਂ ਦਾ ਸਾਡੀ ਧਰਤੀ ਆ ਇਸ ਕਰਕੇ ਸਾਨੂੰ ਦਰਸ਼ਨਦਾਰੇ ਕਰਨੇ ਚਾਹੀਦੇ ਆ ਜੀ ਹਾਂ ਜੀ ਹਾਂ ਜੀ ਆਪਣਾ ਲਾਇਬਰੀ ਖਾਲਸਾ ਮੇਰਾ ਨਾਮ ਮੇਜ ਸਿੰਘਾ ਜੀ ਅਸੀਂ ਪਟਿਆਲਾ ਤੋਂ ਆਏ ਆਂ ਅਸੀਂ ਵਿਸਾਖੀ ਮਨਾਉਣ ਪੰਜਾ ਸਾਹਿਬ ਨਨਕਾਣਾ ਸਾਹਿਬ ਤੇ ਹੋਰ ਵੀ ਜਿੰਨੇ ਪਾਕਿਸਤਾਨ ਚ ਗੁਰਦੁਆਰੇ ਨੇ ਦਰਸ਼ਨ دیدار ਕਰਨ ਜਾ ਰਿਹਾ ਬਹੁਤ ਅੱਛਾ ਲੱਗ ਰਿਹਾ ਹੈ ਬਹੁਤ ਵਧੀਆ ਲੱਗ ਰਿਹਾ ਹੈ ਕਿੰਨੇ ਜਣੇ ਵੀਜ਼ਾ ਅਪਲਾਈ ਕੀਤਾ ਸੀ ਅਸੀਂ ਤਾਂ ਤਕਰੀਬਨ ਦੋ ਨਹੀਂ ਕੀਤਾ ਸੀ ਪਰ ਸੰਗਤ ਸਾਨੂੰ ਪਤਾ ਲੱਗਿਆ ਸੀ ਫੋਨ ਕੀਤਾ ਤੇ 1942 ਦੱਸ ਰਹੇ ਸੀ ਜੋ ਲੈਟਰ ਦੇ ਮੁਤਾਬਕ ਹੈ ਵੀ 1904 ਦਾ ਵੀਜ਼ਾ ਲੱਗ ਗਿਆ तकरीबन ਫਿਰ ਅਸੀਂ ਫੋਨ ਕਰਕੇ ਪਤਾ ਕੀਤਾ ਵੀ ਆਲਮੋਸਟ ਸਭ ਦੀ ਵੀਜ਼ਾ ਲੱਗੇ ਪਹਿਲੀ ਵਾਰੀ ਚਲੇਗੇ ਪਹਿਲੀ ਵਾਰੀ ਚ ਇਸ ਤਰ੍ਹਾਂ ਦਾ ਖੁਸ਼ੀਏ ਬੜੀ ਖੁਸ਼ੀ ਹੈ ਮਨ ਨੂੰ ਸ਼ਾਂਤੀ ਹੈ ਬਾਬਾ ਨਾਨਕ ਜੀ ਬੁਲਾ ਰਹੇ ਹਨ ਕਿੰਨੇ ਦਿਨ ਦਾ ਵੀਜ਼ਾ ਲੱਗਾ ਹੈ 10 ਤਰੀਕ ਤੋਂ 19 ਤਰੀਕ ਤੱਕ ਹਾਂਜੀ ਸਰਕਾਰ ਨੂੰ ਅਪੀਲ ਕਰਨੀ ਚਾਹੀਦੀ ਕੋਈ ਅਸੀਂ ਸਰਕਾਰਾਂ ਨੂੰ ਤੇਹੀ ਅਪੀਲ ਕਰਦੇ ਆਂ ਵੀ ਇਹ ਵੱਧ ਤੋਂ ਵੱਧ ਦਰਸ਼ਨ ਦੀਦਾਰ ਆਪਣਾ ਸੰਗਤ ਦੇ ਕਰਾਉਣ ਇੱਕ ਦੂਜੇ 'ਚ ਸ਼ਾਂਤੀ ਹੋਵੇ ਤੇ ਇਹੀ ਅਰਦਾਸ ਕਰਦੇ ਹਾਂ। ਨਹੀਂ ਸਿੱਖਾਂ ਦੀ ਮੰਗ ਹੈ ਕਿ ਜਿਹੜਾ ਡਿਜੀਟਲ ਸਿਸਟਮ ਹੈ ਉਹ ਖਤਮ ਹੋ ਜਾਏ ਜਿਹੜੀਆਂ ਸੰਗਤਾਂ ਵਾਂ ਗੁਰੂਆਂ ਦੇ ਘਰ ਦੇ ਦਰਸ਼ਨ ਕਰ ਸਕਣ ਤੂੰ ਇਸ ਤਰ੍ਹਾਂ ਦਾ ਕਿਵੇਂ ਦੇ ਦੇ। ਨਹੀਂ ਸਿੱਖਾਂ ਦੀ ਮੰਗ ਤਾਂ ਕੋਈ ਚਲੋ ਪਾਸਪੋਰਟ ਤੋਂ ਜ਼ਰੂਰੀ ਹੈ ਦੂਸਰੇ ਕੰਟਰੀ ਚ ਆਪਾਂ ਜਾ ਰਹੇ ਹਾਂ ਤੇ ਪਾਸਪੋਰਟ ਜ਼ਰੂਰੀ ਹੈ ਤਾਂ ਕਿਸ ਨੂੰ ਨਹੀਂ ਪਤਾ ਲੱਗਣਾ ਵੀ ਦੂਸਰੇ ਕੰਟਰੀ ਚ ਕੀ ਹੋਣਾ ਕੀ ਨਹੀਂ ਹੋਣਾ ਇਹ ਇਹ ਜਿਹੜੀ ਇੱਕ ਨਿਸ਼ਾਨੀ ਆ ਪਾਸਪੋਰਟ ਦੀ ਇਹ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਸ੍ਰਿੰਦਰ ਸਿੰਘ ਆ ਜੀ ਪਹਿਲੀ ਵਾਰ ਪਾਕਿਸਤਾਨ ਦੀ ਯਾਤਰਾ ਜਾ ਰਹੇ ਹਾਂ ਬਹੁਤ ਸੌਖੇ ਤਰੀਕੇ ਨਾਲ ਵੀਜ਼ਾ ਮਿਲ ਗਿਆ ਸਾਨੂੰ ਤੇ ਮਾਰਾ ਜੀ ਕਿਰਪਾ ਕਰੇ ਜੀ ਗੁਰਦੁਆਮਾਂ ਦੇ ਦਰਸ਼ਨ ਕਰਕੇ ਫਿਰ ਵਾਪਸ ਅੰਮ੍ਰਿਤਸਰ ਸਾਹਿਬ ਦਰਸ਼ਨ ਕਰਾਂਗੇ ਕਿਹੜੀ ਜਗ੍ਹਾ ਤੋਂ ਆਏ ਤੁਸੀਂ ਅਸੀਂ ਅੰਮ੍ਰਿਤਸਰ ਤੋਂ ਆਏ ਅੰਬਸਤੂ ਪਹਿਲੀ ਵੀ ਗਏ ਕਦੇ ਨਹੀਂ ਜੀ ਪਹਿਲੀ ਵਾਰ ਜਾ ਰਹੇ ਕੱਲੇ-ਜੱਲੇ ਇੱਕ ਪਰਿਵਾਰ ਦੇ ਨਾਲ ਚੱਲੇ ਪਰਿਵਾਰ ਨਹੀਂ ਜੀ ਨਾਲ ਸਾਥੀ ਹੈਗੇ ਜੀ ਸਾਥੀ ਪੰਜ-ਛੇ ਹੋਰ ਨੇ ਤੇ ਕਿੰਨੀ ਜਗ੍ਹਾ ਤੋਂ ਤੁਸੀਂ ਵੀਜ਼ਾ ਤਾਂ ਲਗਾ ਲਾ ਸੌ ਸਾਂ ਹੀ ਵੇਖਿਆ ਜੀ ਹੁਣੇ ਮਿਲਿਆ ਸਾਨੂੰ ਨਹੀਂ ਕਿਹੜੀ-ਕਿਹੜੀ ਜਗ੍ਹਾ ਦਰਸ਼ਨ ਕਰਨਗੇ ਸਾਰੇ ਸਾਰੇ ਕਰਕੇ ਕਿੰਨੇ ਸਾਥੀਆਂ ਨੇ ਅਪਲਾਈ ਕੀਤਾ ਕਿ ਸਾਰਿਆਂ ਦਾ ਲੱਗਿਆ ਸਾਰਿਆਂ ਦਾ ਲੱਗ ਗਿਆ ਹੀ ਸਾਰਿਆਂ ਦਾ ਤੋਂ ਕਿੰਨੇ ਸਾਥੀਆਂ ਦਾ ਤੁਹਾਡੇ ਨਾਲ ਪੰਜ ਦਾ ਲੱਗ ਕੀਤਾ ਸੀ ਜੀ ਪੰਜਾਂ ਦਾ ਲੱਗ ਗਿਆ ਹਾਂਜੀ ਚੱਲੋ ਚੱਲੋ ਠੀਕ ਹੈ ਠੀਕ ਹਾਂਜੀ ਬੀਜੀ ਆਪਣਾ ਨਾਮ ਦੱਸ ਕੇ ਮੇਰਾ ਨਾਮ ਭਪਿੰਦਰ ਕੌਰ ਬਹਿਗਰੂਜੀ ਦਾ ਖਾਲਸਾ ਬਹਿਗਰੂਜੀ ਕਿਹੜੀ ਜਗ੍ਹਾ ਤੋਂ ਹੋਏ ਤੁਸੀਂ ਅਸੀਂ ਮੋਹਾਲੀ ਜ਼ਿਲ੍ਹੇ ਤੇ ਤੇ ਅੱਜ ਤੁਸੀਂ ਤੇ ਪਾਸਪੋਰਟ ਦਫ਼ਤਰ ਪੁੱਛੇ ਜੀ ਕੀ ਕਹਿਣਾ ਚਾਹੁੰਦੇ ਜੀ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਗੁਰਦੁਆਰੇ ਸ਼ਰੋਣੀ ਕਮੇਟੀ ਦਾ ਜਿਨ੍ਹਾਂ ਨੇ ਸਾਡੇ ਵੀਜ਼ੇ ਲਾਏ ਆ ਹਾਂ ਅਸੀਂ ਅੱਗੇ ਗੁਰਦਰਸ਼ਨਵਾਸ ਤੱਕ ਜਾ ਮੈਂ ਕਿੰਨੇ ਜਣਾਂ ਨੇ ਵੀਜ਼ਾ ਅ ਅਸੀਂ ਪੰਜ ਜਣਿਆਂ ਨਾਲ ਤੇ ਸਾਰਿਆਂ ਦਾ ਲੱਗਿਆ ਸਾਰਿਆਂ ਦਾ ਲੱਗਿਆ ਤੇ ਪਹਿਲੀ ਵਾਰ ਚਲੇ ਕੇ ਅੱਗੇ ਵੀ ਗਏ ਸੀ ਪਹਿਲਾਂ ਬਾਈ ਮੰਗ ਜਾ ਕੰਮ ਤੇ ਕਿਸ ਤਰ੍ਹਾਂ ਦਾ ਮਨ ਨੂੰ ਲੱਗ ਰਿਹਾ ਕਿਹੜੀ ਕਿਹੜੀ ਜਗ੍ਹਾ ਦਰਸ਼ਨ ਕਰੋਗੇ ਪੰਜਾ ਸਾਹਿਬ ਨਨਕਾਣਾ ਸਾਹਿਬ ਲਾਹੌਰ ਕਰਤਾਰਪੁਰ ਸਾਹਿਬ ਕਿੰਨੇ ਦਿਨ ਦਾ ਵੀਜ਼ਾ ਲੱਗਾ ਸਾੜਾ 19 ਤਰੀਕ ਤੱਕ 19 ਤਰੀਕ ਤੱਕ ਦਾ ਹਾਂ ਕੋਈ ਅਪੀਲ ਕਰਨਾ ਚਾਹੋਗੇ ਹਾਂ ਸਰਕਾਰਾਂ ਨੂੰ ਅਪੀਲ ਕਰਨਾ ਚਾਹੋਗੇ ਸਰਕਾਰਾਂ ਨੇ ਉਹ ਪੀਲੇ ਹੀ ਕਰਦੇ ਆ ਵੀ ਸਾੜੀ ਉਹ ਵਧੀਆ ਹੋਣੀ ਚਾਹੀਦੀ ਆ ਉੱਧਰ ਹਾਂ ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰੂਗਾ ਠੀਕ ਹਾਂ ਹਾਂਜੀ ਆਪਣਾ ਨਾਮ ਦੋਨੋ ਮੇਰਾ ਨਾਮ ਦਰਲੋਕ ਸਿੰਘ ਆ ਮੈਂ ਲੁਧਾਨੇ ਜ਼ਿਲ੍ਹੇ ਚੋਂ ਆਇਆ ਕਹਿੰਦਾ ਮਤਲਬ ਦੋਨੋਂ ਸਰਕਾਰਾਂ ਨੇ ਸ਼੍ਰੋਮਣੀ ਕਮੇਟੀ ਦਾ ਧੰਨਵਾਦ ਜਿਨ੍ਹਾਂ ਨੇ ਦੋਨੋਂ ਸਰਕਾਰਾਂ ਦਾ ਧੰਨਵਾਦ ਜਿਨ੍ਹਾਂ ਨੇ ਵੀਜ਼ਾ ਦਿੱਤਾ ਅਸੀਂ ਗੁਰਦੁਆਰਾ ਸਾਹਿਬ ਜਾ ਰਹੇ ਆ ਪਾਕਿਸਤਾਨ ਯਾਤਰਾ ਵਾਸਤੇ ਗੁਰਦਾਰਗੀ ਦੇ ਗੁਰਪੁਰ ਬਣਾਉਣ ਵਾਸਤੇ ਵਿਸਾਖੀ ਦਾ ਦਿਨ ਬਣਾਉਣ ਵਾਸਤੇ ਜਾ ਰਹੇ ਆ ਸਾਡੇ ਮਨ ਵਿੱਚ ਬਹੁਤ ਖੁਸ਼ੀ ਹੈ ਆ ਬਾਰਾ ਹੀ ਮਾਰ ਸਤਕਾਰ ਨਾਲ ਜਾ ਰਹੇ ਆ ਇਕੱਲੇ ਇਕੱਲੇ ਕੇ ਬਾਕੀ ਫੈਬਰੀ ਨਹੀਂ ਨਾਲ ਚੱਲੇ ਮੈਂ ਫੈਬਰੀ ਨਾਲ ਹੀ ਤੇ ਪਹਿਲੀ ਵਿੱਚ ਚੱਲੇ ਕੇ ਕਿਉਂ ਅੱਗੇ ਮੈਂ 2 ਬਰ ਗਿਆ ਤੇ ਕਿਹੜੀ ਕਿਹੜੀ ਜਗ੍ਹਾ ਦਰਸ਼ਨ ਕਰਾਂਗਾ ਨਿਕਾਣਾ ਸਾਹਿਬ ਪਹਿਲਾਂ ਜਾਣਗੇ ਫਿਰ ਪੰਜਾ ਸਾਹਿਬ ਜਾਣਗੇ ਫਿਰ ਲਾਹੌਰ ਜਾਣਗੇ ਲਾਹੌਰ ਉੱਥੇ ਗੁਰਦੁਆਰਾ ਡੇਰਾ ਸਾਹਿਬ ਆਬਾ ਹਾਂ ਤੇ ਕਿਸ ਦਿਨ ਵਾਪਸ ਆਣਾ ਜਦੋਂ ਜਰਾ ਆਵਾਜ਼ ਆ ਵਾਪਸ 19 ਤਰੀਕ ਨੂੰ ਵਾਪਸ ਆਣਾ ਹਾਂ ਸਰ ਆਪਣਾ ਨਾਮ ਅਜੀਤ ਸਿੰਘ ਪਟਿਆਲਾ ਕਿੱਥੋਂ ਤੇ ਹੈ ਪਟਿਆਲਾ ਸੇ ਤੇ ਕਿੰਨੇ ਲੋਕਾਂ ਦਾ ਵੀਜ਼ਾ ਫਲਾਈ ਕੀਤਾ ਤਾਂ ਕਿੰਨੇ ਲੋਕਾਂ ਦਾ ਦੋ ਨੇ ਕੀਤਾ ਤਾਂ ਸਭ ਕਾ ਲੱਗ ਗਿਆ ਦੋਨੋਂ ਕਾ ਲੱਗ ਗਿਆ ਪਹਿਲੀ ਬਾਰ ਜਾ ਰਹੇ ਪ ਤੈਨੂੰ ਐਸਾ ਲੱਗ ਰਿਹਾ ਮਨ ਨੂੰ ਬਹੁਤ ਅੱਛਾ ਲੱਗ ਰਿਹਾ ਬਹੁਤ ਰੋਜ਼ ਗੁਰਦੁਆਰ ਅਰਦਾਸ ਕਰਦੇ ਆ ਵੇ ਸਾਨੂੰ ਖੁੱਲੇ ਦਰਸ਼ਨ دیدارੇ ਹੋ ਜਾਣ ਪਾਕਿਸਤਾਨ ਗੁਰਦੁਆਰਿਆਂ ਦੇ ਉਹ ਹੋ ਗਿਆ ਸਾਡੀ ਅਰਦਾਸ ਕਬੂਲ ਹੋ ਗਈ ਪਾਕਿਸਤਾਨ ਇੰਡੀਆ ਇਕੱਠਾ ਹੋ ਜੇ